ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪਹੁੰਚੇ ਹੋਏ ਜੀ ਪਿੰਡ ਵਿਠਵਾਂ, ਜ਼ਿਲ੍ਹਾ ਗੁਰਦਾਸਪੁਰ ਦਾ ਜੀ। ਤਸਵੀਰ ਵੀ ਗੁਰਦਾਸਪੁਰ ਆ। ਫੌਜੀ ਸਾਹਿਬ ਕੋਲ ਪਹੁੰਚ ਚੁੱਕੇ ਆ, ਬੜੇ ਟਾਈਮ ਬਾਅਦ ਆਏ ਫੌਜੀ ਸਾਹਿਬ ਕੋਲ। ਇਹ ਕੈਪਟਨ ਮਨਜੀਤ ਸਿੰਘ ਵਿਠਵਾਂ ਵਾਲੇ, ਬੜੀਆਂ ਵੀਡੀਓ ਬਣਾਈਆਂ, ਪੁਰਾਣੇ ਗਾਹਕ ਆਪਣੇ। ਤੇ ਵੇਖੋ ਆ ਰਹੇ ਆ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸਰ, ਹੋਰ ਹੋਰ ਠੀਕ ਠਾਕ ਸੰਦੀਪ ਜੀ?
ਹੋਰ ਬਾਈ ਜੀ ਸਭ ਠੀਕ ਠਾਕ ਜੀ? ਦਿਲ ਖੁਸ਼ ਹੋ ਗਿਆ ਤੁਹਾਨੂੰ ਵੇਖ ਕੇ। ਹੋਰ ਸੁਣਾਓ ਤੁਸੀਂ?
ਵਾਹ, ਚੜ੍ਹਦੀ ਕਲਾ, ਚੜ੍ਹਦੀ ਕਲਾ।
ਕਿੱਥੇ ਰਹੇ ਫੌਜੀ ਸਾਹਿਬ ਇੰਨਾ ਟਾਈਮ?
ਬਹੁਤ ਬਹੁਤ welcome ਜੀ ਆਇਆਂ ਨੂੰ ਇਸ ਵਿਠਵਾਂ ਪਿੰਡ ਦੇ ਵਿੱਚ ਐਂਟਰੀ ਕਰਨ ਤੁਹਾਡੇ।
ਧੰਨ ਧੰਨਵਾਦ ਧੰਨਵਾਦ।
ਖੁਸ਼ੀ ਮਤਲਬ ਆਤਮਾ ਅੰਦਰੋਂ ਕਹਿ ਰਹੇ ਆ, ਦਿਲ ਖੁਸ਼ ਹੋ ਜਾਂਦਾ ਕਿ ਠੀਕ ਹੈ, ਠੀਕ ਨਹੀਂ ਗੱਲ ਆ।
ਅੰਦਰ ਅੰਦਰ ਦਿਲ ਖੁਸ਼ ਹੋ ਗਿਆ।
ਤੇ ਚਲੋ ਬਾਕੀ ਸੰਸਾਰ ਇਦਾਂ ਹੀ ਉਹ ਚੱਲਦਾ ਰਹਿਣਾ। ਇਦਾਂ ਹੀ ਵੀ ਅਹ, ਸੰਦੀਪ ਸਿੰਘ ਥੋੜਾ ਟਾਈਮ ਨਾ ਵਿੱਚੋਂ ਮੈਂ ਅਹ, ਕੁਛ ਘਰੇਲੂ ਮਸਲੇ ਦੇ ਕੋਈ ਇਦਾਂ ਮੈਂ ਥੋੜਾ ਘੁੰਮਣ ਫਿਰਨ ਚੱਲ ਗਿਆ ਬਾਹਰ, ਮੈਂ ਦੋ ਮਹੀਨੇ ਲਾ ਗਿਆ ਕੈਨੇਡਾ ਜਾ ਉਹ, ਤੇ ਉੱਥੇ ਲਾਉਣ ਕਰਕੇ ਫਿਰ ਥੋੜਾ ਜਿਹਾ ਨਾ ਮਤਲਬ ਇਸ ਚੀਜ਼ ਨੂੰ ਥੋੜਾ ਪਛਾਣ ਹਟ ਗਏ।
ਆਜੋ ਆਜੋ ਇੱਧਰ ਆਜੋ। ਹਾਂਜੀ ਹਾਂਜੀ। ਬਾਹਰ ਕੈਨੇਡਾ। ਵਾਹ ਜੀ ਵਾਹ। ਹਾਂ
ਤਾਂ ਫਿਰ ਹੁਣ ਦੁਬਾਰੇ ਜਿੱਦਾਂ ਯਾਦਦਾਸ਼ਤ ਜੀ ਆਈ ਆ ਵੀ ਫਿਰ ਕਾਈ ਸੰਦੀਪ ਨੂੰ ਬੁਲਾ ਕੇ ਤੇ ਫਿਰ ਮਿਲੀਏ।
ਅੰਦਰ ਆਣਾ। ਹਾਂ ਹਾਂ
ਤੇ ਬਾਕੀ ਫਿਰ ਤੈਨੂੰ ਪਤਾ ਹੀ ਆ, ਜਿਹੜੀ ਆਪਾਂ ਚੀਜ਼ ਲੈਂਦੇ ਆ, ਕੋਈ ਚੀਜ਼ ਮਾੜੀ ਨਹੀਂ ਮੈਂ ਖਰੀਦਦਾ ਹੁੰਦਾ, ਠੀਕ ਨਹੀਂ?
ਨਾ ਬਿਲਕੁਲ ਬਿਲਕੁਲ।
ਟੌਪ ਤੋਂ ਟੌਪ ਚੀਜ਼ ਲੈਣੀ ਆ।
ਮੈਂ ਵੀ ਕਾਲੀ ਤੇ ਗੱਡੀ ਵੀ ਕਾਲੀ।
ਗੱਡੀ ਵੀ ਕਾਲੀ ਹੈਂ, ਤੇ ਤੇਰੀ ਤੇ ਟੀ ਸ਼ਰਟ ਵੀ ਕਾਲੀ ਆ, ਮੈਚਿੰਗ ਵੇ ਆ।
ਗੱਡੀ ਕੈਮਰਾ ਸ਼ੰਭੂ ਕੈਮਰਾ ਘੁਮਾ ਦੇ ਗੱਡੀ ਲੈ ਕੇ। ਹਾਂ ਮੈਂ ਦੇਖ ਵਧਾਈਆਂ ਹੋ ਸਕਦਾ ਤੁਹਾਨੂੰ ਪਹਿਲਾਂ ਬਹੁਤ ਬਹੁਤ ਗੱਡੀ ਦੇ।
ਬਹੁਤ ਬਹੁਤ ਵਧਾਈਆਂ, ਦਿਲੋਂ ਦਿਲੋਂ ਵਧਾਈਆਂ ਯਾਰ ਸੰਦੀਪ ਸਿੰਘ।
ਚਲੋ ਚਲੋ ਵਧੀਆ। ਬੜਾ ਮਨ ਨੂੰ ਪਹਿਲਾਂ ਸ਼ੰਭੂ ਸਾਡਾ ਕਹੀ ਜਾਂਦੀ ਕਿ ਅੱਜ ਕਿੱਧਰ, ਮਗਰ ਆਹ ਪਛਾਣ ਲਾ ਬਸ ਕਿ ਨਹੀਂ ਕਿੱਧਰ ਉਹਨਾਂ ਕੋਲ ਹੀ ਜਾਣਾ।
ਚੱਲ ਚੱਲ ਹੂੰ ਬਸ ਆ ਕਿੱਧਰ ਜਾਣਾ। ਤੇ ਚਲੋ ਚਲੋ ਇਦਾਂ ਵਾ ਸੰਦੀਪ ਸਿੰਘ, ਸਾਰੇ ਬੰਦੇ ਚੰਗਾ ਕੰਮ ਕਰ ਰਹੇ, ਆਪਾਂ ਕਿਸੇ ਨੂੰ ਨਹੀਂ ਆਖਾਂਗੇ, ਪਰ ਪਰਮਾਤਮਾ ਤੋਂ ਡਰੋ, ਠੀਕ ਆ?
ਹਾਂਜੀ। ਨਾ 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 ਬਿਲਕੁਲ। ਹਾਂਜੀ ਹਾਂਜੀ।
ਦੂਜੀ ਗੱਲ ਇਹ ਆ ਵੀ ਕਦੀ ਵੀ ਕਿਸੇ ਦੇ ਕੰਧੇ ਤੇ ਰੱਖ ਕੇ ਨਹੀਂ ਚਲਾਉਣੀ ਕੋਈ ਵੀ ਬੰਦਾ, ਹਨਾ?
ਨਹੀਂ ਚਲਾਣੀ ਕੋਈ ਵੀ ਬੰਦਾ। ਬਿਲਕੁਲ।
ਮੰਨ ਕੇ ਚਲੋ ਮੈਂ ਤੇਰਾ ਨਾਂ ਲਵਾਂ ਨਾ, ਮੇਰੇ ਵਾਸਤੇ ਠੀਕ ਨਹੀਂ ਹੈਗਾ।
ਹਾਂਜੀ ਹਾਂਜੀ। ਨਾ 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 ਨਾ
ਜੇ ਮੇਰੇ ਨਾਲ ਕੋਈ ਤੇਰੇ ਨਾਲ ਕੋਈ ਉਨੀ ਕੀ ਕੋਈ ਗੱਲਬਾਤ ਆ ਤੇ ਸਿੱਧਾ ਫੋਨ ਮਾਰ, ਹਾਂ ਸੰਦੀਪ ਕੀ ਹਾਲ ਆ ਬਈ, ਠੀਕ ਠਾਕ ਯਾਰ, ਆਹ ਗੱਲ ਏਦਾਂ ਠੀਕ ਨਹੀਂ ਹੈ, ਹਨਾ?
ਬਿਲਕੁਲ। ਹਾਂ ਠੀਕ ਆ ਆ ਨਾ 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 ਹਾਂ ਨਹੀਂ ਚੰਗੇ ਲੱਗੀਦਾ।
ਇਦਾਂ ਫਿਰ ਚੰਗੇ ਨਹੀਂ ਲੱਗੀਦਾ। ਗੱਲਾਂ ਸਹੀ ਹੈ ਤੇ ਗਲਤ ਵਾ?
ਸਹੀ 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 ਸਹੀ।
ਇਸ ਕਰਕੇ ਖਾਣਾ ਆਪੋ ਆਪਣਾ, ਪਹਿਨਣਾ ਆਪੋ ਆਪਣਾ, ਰੋਟੀ ਪਾਣੀ ਨਾ ਤੂੰ ਦੇਣੀ ਨਾ ਤਾਂ ਮੈਂ ਨਾ ਦੇਣੀ।
ਬਿਲਕੁਲ। ਆਪਣਾ ਆਪਣਾ। ਬਿਲਕੁਲ।
ਤੂੰ ਮਿਹਨਤ ਕਰਕੇ ਖਾਣੀ ਆ ਤੇ ਮੈਂ ਵੀ ਆਪਣੀ ਮਿਹਨਤ ਕਰਕੇ ਖਾਣੀ ਆ।
ਹਾਂ ਮਿਹਨਤ ਹੈ ਬਿਲਕੁਲ ਸਹੀ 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 ਗੱਲ ਹੈ।
ਸਹੀ ਗੱਲ ਆ ਕਿ ਨਹੀਂ? ਤੇ ਇਹ ਕਿ ਚਲੋ ਪਰਮਾਤਮਾ ਨੇ ਸਭ ਕੁਝ ਦਿੱਤਾ ਲਿਆ ਵਾ। ਅਸੀਂ ਇਹਨਾਂ ਗੱਲਾਂ ਤੇ ਕੋਈ, ਮੈਂ ਤੁਹਾਨੂੰ ਪਹਿਲਾਂ ਵੀ ਕਈ ਵਾਰ ਕਹਿੰਦਾ ਹੁੰਦਾ ਵੀ ਸਾਡੇ ਕੋਈ ਘਰ ਦਾ ਪੁਰਾਣੇ ਬਜ਼ੁਰਗਾਂ ਦਾ ਉਹ ਕਿੱਤਾ ਨਹੀਂ ਹੈਗਾ ਵਪਾਰ, ਨਾ ਸਾਡੇ ਡੈਡੀ ਹੁਣਾਂ ਦਾ ਕੋਈ ਇਹੋ ਜਿਹਾ ਕਿੱਤਾ ਸੀ।
ਹਾਂਜੀ। ਵਪਾਰ ਬਿਲਕੁਲ ਜੀ।
ਇਹ ਮੈਂ ਸ਼ੌਕੀਆ ਤੌਰ ਤੇ ਡੰਗਰ ਲੈਣਾ, ਠੀਕ ਨਹੀਂ?
ਆ ਸ਼ੌਕ ਬਸ ਅੰਦਰ ਪਹਿਲੀ ਪੀੜ੍ਹੀ ਸ਼ੁਰੂ ਕੀਤਾ ਹੈ।
ਮਤਲਬ ਪਹਿਲੀ ਪੀੜ੍ਹੀ ਲਾ ਲਓ, ਪਰ ਸ਼ੌਂਕ ਨਹੀਂ ਆ ਕੋਈ, ਮਤਲਬ ਕੋਈ ਉਹ ਨਹੀਂ ਗੱਲ ਹੈਗੀ।
ਹਾਂ ਸ਼ੌਂਕ ਨਾਲ ਕੁਛ ਨਹੀਂ
ਗੱਡੀ ਵਾਲਾ ਤੇਰੇ ਸਾਹਮਣੇ ਤੀਜੀ ਬਦਲੀ ਕਰ ਦਿੱਤੀ ਹੈ, ਠੀਕ ਹੈ?
ਤੀਜੀ ਕਰਦੇ ਬਿਲਕੁਲ।
ਜਿੰਨਾ ਜਿਉਂਦਾ ਤੂੰ ਆਉਂਦਿਆ ਤੀਜੀ ਗੱਡੀ ਕਰਤੀ ਬਦਲੀ, ਸ਼ੌਂਕ ਹੀ ਆ ਬਸ।
ਹਾਂ ਹਾਂ ਬਿਲਕੁਲ ਬਿਲਕੁਲ। ਫੌਜੀ ਸਾਹਿਬ ਰੈਂਕ ਵੇਲੇ ਤੁਹਾਡਾ ਦੱਸ ਹੀ ਦਿਓ ਅੱਜ ਕਿਹੜਾ ਰੈਂਕ ਸੀ ਤੁਹਾਡਾ?
ਆ ਬਈ ਵੇਖੋ ਦੋਸਤੋ, ਆਉਣ ਲਈ ਕੈਪਟਨ ਮਨਜੀਤ ਸਿੰਘ ਕੋਈ ਛੋਟੀ ਮੋਟੀ ਬਲਾ ਨਹੀਂ ਹੈਗੀ।
ਹਾਂਜੀ ਹਾਂਜੀ।
ਇਹ ਰੈਂਕ ਲੈਣਾ ਕੋਈ ਹਰ ਬੰਦੇ ਦੇ ਵੱਸ ਦਾ ਰੋਗ ਨਹੀਂ ਹੈਗਾ, ਠੀਕ ਆ? ਤੇ ਦੇਣ ਵਾਲਾ ਪਰਮਾਤਮਾ ਵਾ।
ਫੌਜੀ ਸਾਹਿਬ ਕਿਵੇਂ ਕਹਿੰਦੇ ਹੁੰਦੇ ਤੁਸੀਂ ਉਹ ਕਿ ਮੈਂ ਵੀਹ ਸਾਲ ਨੌਕਰੀ ਕੀਤੀ ਹੈ ਭੰਗੜਾ ਨਹੀਂ।
ਹੈ ਜੀ, ਪਰ ਬੱਤੀ ਸਾਲ ਨੌਕਰੀ ਕੀਤੀ ਆ, ਕੋਈ ਭੰਗੜਾ ਥੋੜਾ ਪਾਇਆ ਵਾ। ਸਹੀ ਗੱਲ ਸਹੀ ਆ, ਠੀਕ ਨੀ?
ਸਹੀ ਸਹੀ ਗੱਲ ਆ, ਬਿਲਕੁਲ।
ਸਭ ਕੋਈ ਬੰਦੇ ਦੀ ਆਲ ਝਾਲ ਢਾਲ ਹੀ ਵੇਖੀ ਆ।
ਹਾਂ
ਅੱਖ ਪਤਾ ਕਿਹੜੀ ਆ? ਬਾਜ ਵਾਲੀ ਅੱਖ ਆ, ਦੂਰੋਂ ਫੜ ਲੈਂਦਾ ਬੰਦੇ ਨੂੰ ਮੈਂ, ਬੰਦਾ ਕੀ ਕਹਿਣਾ ਚਾਹੁੰਦਾ।
ਹਾਂ, ਇਹ ਬਾਜ ਵਾਲੇ ਆਖਰ ਕੈਪਟਨ ਮਨਜੀਤ ਸਿੰਘ ਆ।
ਠੀਕ ਹੈ।
ਵੇਲੋ ਸਾਡਾ ਬੰਦਾ ਵੀ ਅੱਜ ਘੁੱਗੀ ਖੁਸ਼ ਹੋਈ ਜਾਂਦਾ, ਕਹਿੰਦਾ ਮੈਨੂੰ ਕਹਿੰਦਾ ਬਾਈ, ਕਹਿੰਦਾ ਇਹ ਕਿਆ ਵੀ ਇਹ ਨਾਲ ਹੁਣ ਆਪਣੇ ਹੁੰਦਾ, ਇਹ ਕਹਿੰਦਾ ਯਾਰ ਬੰਦੇ ਵੇਲੇ ਨੇ ਕਿੰਨੇ ਕਹੇ ਜੇ ਬੰਦੇ ਖੁਸ਼ ਜਿਹੇ ਕਿੰਨੇ ਹੁੰਦੇ ਆ।
ਆ ਨਹੀਂ ਨਹੀਂ, ਖੁਸ਼ ਖੁਸ਼ ਤਾਂ ਹੋ ਰਿਹਾ। ਇਹ ਬਾਈ ਮੈਨੂੰ ਪਹਿਲੀ ਵਾਰ ਮਿਲਿਆ ਯਾਰ। ਹਾਂ
ਮੈਂ ਕਿਹਾ ਜੇ ਵੇਖੀ ਚੱਲ ਗਾਂਹ ਦੀ ਆ ਕੀ ਬਣਦਾ।
ਆ ਤੇ ਪਤਾ ਮੇਰੇ ਵੀਰ ਦੇ ਆਤਮਾ ਖੁਸ਼ ਨਾ ਹੋਵੇ ਕਿਸੇ ਨੂੰ ਮਿਲ ਕੇ ਤੇ ਕੋਈ ਫਾਇਦਾ ਕੋਈ ਨਹੀਂ ਮਿਲਦੀ ਹੈ।
ਬਿਲਕੁਲ, ਹੂੰ, ਬਿਲਕੁਲ
ਠੀਕ ਨਹੀਂ ਗੱਲ? ਆਤਮਾ ਸਭ ਤੋਂ ਮੇਨ ਚੀਜ਼ ਆ ਆਤਮਾ। ਜੇ ਆਤਮਾ ਦਿਲ ਖੁਸ਼ ਵਾ ਨਾ ਤੇ ਸੁਣ ਲਓ ਬੰਦਾ ਸਾਰਾ ਹੀ ਖੁਸ਼ ਵਾ, ਤੇ ਜੇ ਦਿਲ ਨਹੀਂ ਨਾ ਖੁਸ਼ ਤੇ ਕੁਛ ਵੀ ਨਹੀਂ ਜੇ ਖੁਸ਼।
ਬਿਲਕੁਲ, ਸਾਰੇ ਬਾਜ਼ ਹੂੰ ਹਾਂ ਬਸ ਜੀ,
ਜਿੰਨੀ ਮਰਜ਼ੀ ਉਹਦੇ ਕੋਲ ਦੌਲਤ ਸ਼ੋਹਰਤ ਜੋ ਕੁਛ ਮਰਜ਼ੀ ਹੈ, ਮਨ ਖੁਸ਼ ਹੋਣਾ ਚਾਹੀਦਾ।
ਬਿਲਕੁਲ ਬਸ।
ਸੁੱਕੀ ਰੋਟੀ ਖਾ ਕੇ ਵੀ ਮਨ ਖੁਸ਼ ਹੋ ਜਾਂਦਾ ਹੈਨਾ।
ਹੂੰ, ਹਾਂਜੀ, ਬਸ
ਖੁਸ਼ ਜਿਹਨੇ ਰੱਖਣਾ ਚਾਰ ਖਾ ਕੇ ਵੀ ਉਹਨੇ ਮਸਲਾ ਦਾਲ ਖਾ ਕੇ, ਤੇ ਜਿਹਨੇ ਨਹੀਂ ਖੁਸ਼ ਹੋਣਾ ਉਹਨੇ ਮੀਟ ਤਰੀ ਨਾਲ ਖਾ ਕੇ ਨਹੀਂ ਖੁਸ਼ ਹੋਣਾ।
ਬਿਲਕੁਲ।
ਠੀਕ ਹੈ ਜੀ। ਤੇ ਬਾਕੀ ਆਪਾਂ ਜੀ ਆਇਆਂ ਕਹਿੰਦੇ ਆ ਇਸ ਸੰਦੀਪ ਵੀਰ ਨੂੰ, ਹੈਨਾ।
ਆ ਫੌਜਾ ਜੇ ਪਿੱਛੇ ਜੇ ਆਪਣਾ ਜੰਗ ਜੇ ਜੋ ਖੋਹਾਂ ਜੁੜਦੀਆਂ ਸੀ ਤੇ ਮੇਰਾ ਮਨ ਬਣਿਆ, ਮੈਂ ਕਿਹਾ ਜਾ ਕੇ ਆਈਏ ਫੌਜੀ ਸਾਹਿਬ ਕੋਲ।
ਹਾਂਜੀ ਹਾਂਜੀ। ਅੱਛਾ, ਇਹ ਇੱਦਾਂ ਵਾ ਵੀ ਸਾਡੇ ਕੋਲ ਵੀ ਬੜੇ ਕਾਲ ਆਏ ਆ ਵੀ ਆਓ ਫੌਜ ਸਾਹਿਬ।
ਚਲੋ ਮੈਂ ਕਿਹਾ ਦੱਸ ਪੁੱਛੀਏ ਫੌਜੀ ਸਾਹਿਬ ਨੂੰ। ਹਾਂਜੀ,
ਮੈਂ ਆਖਿਆ ਵੀ ਆਪਾਂ ਫੌਜ ਨੂੰ ਇਹ ਗੱਲ ਆਖੀ ਵੀ ਜਿਹੜੀ ਗੱਲ ਪੁੱਛਣੀ ਇੱਥੇ ਸਾਡੇ ਪੁੱਛ ਲਓ, ਵੀ ਸਾਨੂੰ ਇੱਥੇ ਬੁਲਾਉਣ ਦਾ ਕੀ ਕੰਮ ਆ, ਵੀ ਆਪਾਂ ਤੁਹਾਨੂੰ ਮਤਲਬ ਮਹਿੰਗੇ ਹੀ ਪੈਣਾ ਵਾ, ਕੋਈ ਏਡੇ ਸਸਤੇ ਨਹੀਂ ਗਾ ਪੈਣਾ, ਹੈਨਾ।
ਆ ਪੁੱਛ ਲਓ। ਨਾ ਨਾ ਨਾ, ਹਾਂ
ਤੇ ਇੱਥੇ ਠੀਕ ਆ, ਤਾਂ ਆਪਾਂ ਤਾਂ ਕਿਤੇ ਨਹੀਂ ਗਏ। ਉਹ ਤਾਂ ਕਈ ਬੰਦੇ ਕਹਿੰਦੇ ਵੀ ਸਾਨੂੰ ਬੁਲਾਇਆ ਅਸੀਂ ਗਏ। ਮੈਂ ਚਲੋ ਗਏ ਹੋਵੇ, ਆਪਾਂ ਨਹੀਂ ਗਏ, ਐਵੇਂ ਕੋਈ ਝੂਠ ਮਾਰੀਏ।
ਹਾਂ, ਬਿਲ- ਬਿਲਕੁਲ ਬਿਲਕੁਲ, ਹਾਂ, ਗਰਾਊਂਡ ਕਰ
ਉਹ 'ਚ ਕੀ ਆ, ਅਫਵਾਹਾਂ ਜਾ ਰਹੀਆਂ ਸੀ, ਗਰਾਊਂਡ ਘੱਟ ਸੀ। ਠੀਕ ਹੈ ਨਾ? ਗਰਾਊਂਡ ਦੇ ਉੱਤੇ ਜਾਣ ਚ ਨਹੀਂ ਨਾ ਪਤਾ ਜਾਂਦਾ ਉਹਨਾਂ ਚਿਰ।
ਹੂੰ,
ਹੁਣ ਮੰਨ ਕੇ ਚੱਲ ਤੈਨੂੰ ਉੱਥੇ ਕੋਈ ਕਹਿ ਦੂਗਾ ਵੀ ਫਲਾਣੇ ਬੰਦੇ ਕੋਲ ਤੀਹ ਮੱਝਾਂ ਤੇ ਮੱਝ ਇੱਕ ਨਿਕਲੇ ਜਾਂ ਦੋ ਨਿਕਲੇ, ਤੀਹ ਨਾਲ ਥੋੜ੍ਹਾ ਮਤਲਬ ਉਹ ਅਫਵਾਹ ਹੋ ਗਈ।
ਹਾਂ, ਬ- ਵਾਹ ਹੋ ਗਏ
ਤੇ ਗਰਾਊਂਡ ਦੀ ਆ ਕੇ ਚੱਕ ਕੀਤੀ ਤੇ ਮੱਝਾਂ ਦੋ, ਇਹੋ ਹੀ ਕਹਾਣੀ ਆ।
ਦੋ। ਹਾਂ, ਇਹ ਹੈ,
ਠੀਕ ਨਹੀਂ? ਹਾਂ, ਜਿੰਨੀ ਕੁ ਗੱਲ ਆਪਾਂ ਉਨੀ ਕਰਨੀ ਜਿੰਨੀ ਕੁ।
ਬਿਲ- ਬਿਲਕੁਲ,
ਬਾਕੀ ਸਾਰੇ ਬੰਦੇ ਵਧੀਆ ਕੰਮ ਕਰ ਰਹੇ।
ਹਾਂ, ਬਲ- ਬਿਲਕੁਲ ਜੀ।
ਉਹ ਆਪਣਾ ਵੀਰ ਮੁਖਵਿੰਦਰ ਸਿੰਘ ਸੰਧੂ ਸਾਹਿਬ, ਉਹਨਾਂ ਵੀ ਇੱਕ ਦਿਨ ਮੇਰਾ ਜਿਗਰ ਦੇ ਕਰਨ ਵੀ ਫੌਜੀ ਸਾਹਿਬ ਪਤਾ ਨਹੀਂ ਕਿੱਥੇ ਚਲ ਗਿਆ, ਜਾਂ ਇੱਦਾਂ ਹੀ ਆ, ਚਲੋ ਘਰੇਲੂ ਮਸਲੇ, ਬਹੁਤ ਵਧੀਆ ਇਨਸਾਨ ਨੇ।
ਹਾਂਜੀ, ਸੰਧੂ ਸਾਹਿਬ, ਹਾਂ ਜੀ, ਕੀਤਾ ਕੀਤਾ ਕਿੱਥੇ ਚਲੇ ਗਏ ਘਰੇ ਨਹੀਂ ਮੇਰੇ ਫਿਰ ਯਾਦ ਅਸੀਂ ਤੁਹਾਨੂੰ ਕਰਦੇ ਆ ਤੁਹਾਡੀ ਸਿੰਗਲ ਹੱਡੀ ਤੇ ਆਵਾਜ਼ ਦੀ
ਆ ਆ ਸਿੰਗਲ ਹੈਡ ਰਿਵਾਜ ਦੀ ਅੱਖ ਤੇ ਜਿਹੜੀ ਵੇਰਕੇ ਧਾਰ, ਇਹ ਇੰਨੀ ਮਸ਼ਹੂਰ ਹੋਈ ਹੈ ਨਾ।
ਫੇਰ ਕੇ ਧਾਰ ਉਹ ਤਾਂ ਹੁਣ ਜਾਂਦੀ ਸੀ ਧਾਰ ਉਧਰ ਕਿ ਨਹੀਂ
ਵਾਹ, ਨਹੀਂ ਜਾਊ ਮੈਂ ਨਾ ਵੇਰਕੇ ਹਟ ਉਦੋਂ ਕਹਾਂ ਜਾਊਗੀ।
ਕਿ ਇੱਥੇ ਹਰਚ ਨਾ ਮੁੜਿਆਂ ਦੀ।
ਨਹੀਂ ਨਹੀਂ, ਸ਼ੀਰਕ ਮੇਰੇ ਕੋਲ ਮੁੜੂਗੀ, ਵੇਰਕਾ ਵੀ ਲੰਘੂਗੀ।
ਅੱਛਾ, ਅਜੇ ਬਚਾਓਗੇ ਫਿਰ?
ਹਾਂ, ਤੇ ਮੈਂ ਪਹੁੰਚਾਵਾਂਗੇ, ਆਓ ਤੁਹਾਡੇ ਸਾਹਮਣੇ ਦੇਖਦੇ ਸਭ ਕੁਝ।
ਆ ਜਾਓ ਫਿਰ, ਮੈਂ ਦਿਖਾਈ ਫਿਰ ਫੌਜ ਕਿੰਨੇ ਲੈ ਕੇ ਨਹੀਂ ਫਿਰ ਅੱਜ ਕਰਤਾ ਲਾਲਾ ਸ਼ੁਰੂ ਕੰਮ ਫਿਰ।
ਹਾਂ ਚਲੋ ਜੀ, ਬਸ ਕਰ ਹੀ ਦਿੱਤਾ ਸਮਝੋ।
ਹਾਂਜੀ ਹਾਂਜੀ,
ਸੰਦੀਪ ਸਿੰਘ, ਗੱਲਾਂ ਦਾ ਕੜਾਹ ਨਹੀਂ ਬਣਾਉਣਾ, ਗੱਲ ਕਰਨੀ ਆ ਜੋ ਸਾਫ ਸੁਥਰੀ ਗੱਲ ਆ।
ਨਹੀਂ ਬਣਾਉਣਾ। ਵਾਹ ਵਾਹ,
ਦੂਜਾ ਸੂਆ ਮੱਝ ਸੂਈ ਆ।
ਹਾਂ,
ਤੂੰ ਵੀਡੀਓ ਰੋਜ਼ ਬਣਾਉਂਦਾ, ਆਪਾਂ ਨਹੀਂ ਕਹਿੰਦੇ ਵੀ ਕੋਈ ਕੋਈ ਆਪੋ ਆਪਣਾ ਜਿੰਨੀ ਕਿਸੇ 'ਚ ਗੁੰਜਾਇਸ਼ ਹੁੰਦੀ ਆਪਣਾ ਚੰਗਾ ਡੰਗਰ ਲੈ ਕੇ ਆਉਂਦਾ।
ਬਣਾ ਹਾਂ ਬ- ਕਰ ਕਰ ਕਰੀ ਜਾਣਾ ਬਿਲਕੁਲ।
ਪਰ ਮੈਂ ਮੱਝ ਪਹਿਲੀ ਵਾਰੀ ਵੇਖੀ, ਐਡਾ ਕੱਦ, ਪੂਰੇ ਸਰੀਰ ਤੇ ਨਾੜਾਂ।
ਹੂੰ,
ਲੋਕੀ ਤਾਂ ਇਕੱਲੇ ਕਹਿੰਦੇ ਚੱਡੇ ਤੇ ਨਾੜਾਂ, ਇਹਦਾ ਪੂਰੇ ਸਰੀਰ ਤੇ ਨਾੜਾਂ ਨੇ।
ਹਾਂ ਹਾਂ, ਬਿਲਕੁਲ, ਕਾਲਾ ਸ਼ਾਹ।
ਠੀਕ ਆ। ਸਿੰਗ ਵੇਖ ਕਿੱਦਾਂ ਦਾ ਸਪੈਸ਼ਲ ਲੱਗਾ ਜੀ।
ਮਤਲਬ ਗੱਲ ਮੁੱਕੀ, ਐਂਡ ਆ।
ਐਂਡ ਵਾ ਬਸ। ਇਹ ਮੈਂ ਉਹਨਾਂ ਕੋਲ ਲਈ ਆ ਵੀਹ ਕਿਲੋ ਦੀ ਓਟ ਚ, ਲੇਕਿਨ ਅੱਜ ਇਹਦੇ ਕੋਲ ਅੱਠਾਂ ਦਿਨਾਂ ਬਾਅਦ, ਮਤਲਬ ਅੱਠ ਦਿਨ ਹੋ ਗਏ ਸੂਈ ਨੂੰ, ਇਹਦੇ ਕੋਲ ਦੁੱਧ ਜੇ ਸਤਾਰਾਂ ਹੋ ਜੇ, ਅਠਾਰਾਂ ਹੋ ਜੇ, ਇੰਨਾ ਦੁੱਧ ਸਤਾਰਾਂ ਅਠਾਰਾਂ, ਤੇ ਫਿਰ ਇਹਦਾ ਮੈਂ ਸਤਾਰਾਂ ਅਠਾਰਾਂ ਜੇ ਮੈਲਾ ਮਾਰਨਾ ਵੀਹ ਇਹ ਕਰੂਗੀ ਕਰੂਗੀ, ਇਹ 'ਚ ਇਹ 'ਚ ਕੋਈ ਦੂਜੀ ਕੋਈ ਰਾਈ ਨਹੀਂ ਹੈਗੀ, ਹੈ ਕਿ ਨਹੀਂ?
ਅੱਛਾ, ਇਹਨਾਂ ਤੋਂ ਤਾਂ ਹੈਗਾ ਸਰ ਕਰੂਗੀ। ਹਾਂ, ਨਾ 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 ਨਾ, ਬਿਲਕੁਲ,
ਤੇ ਬਾਕੀ ਤੁਹਾਨੂੰ ਤੋਰ ਕੇ ਪਤਾ ਲੱਗ ਹੀ ਜਾਣਾ ਵਾ ਵੀ ਕੀ ਕਹਿੰਦੀ ਆ, ਹੈ ਕਿ ਨਹੀਂ?
ਹਾਂ ਬਿਲਕੁਲ, ਤੋਰੋ। ਕਹਿਣਾ ਕੀ ਹੈ, ਦੱਸੂਗੇ ਹੁਣ।
ਸਭ ਕੁਝ ਦੱਸ ਦੇਣਾ ਨੇ ਆਪੇ, ਆਪਣੇ ਬੋਲੇਗੀ।
ਵੇਖ
ਹਾਂਜੀ, ਆ ਜਾ ਆ ਜਾ ਗੁੱਲੀ ਆ ਜਾ।
ਲੈ ਵੀ ਗੁੱਲੀ ਆ ਜਾ ਕਰਾਂ ਦੀ। ਗੁੱਲੀ ਬੜੇ ਟਾਈਮ ਬਾਅਦ ਵੇਖਿਆ ਕਿ ਨਹੀਂ?
ਉਹ ਗੇਟ ਮੇਰੇ ਬੰਦ ਕਰੀ।
ਲੈ ਵੀ ਗੁੱਲੀ ਦਿਖਾ ਰਹੇ ਝੋਟੀ ਕਰਾਂ ਸ਼ੰਭੂਆ, ਹੋ ਜਾ ਪਿੱਛੇ। ਤੇ ਵੱਡੀ ਝੋਟੀ ਆ ਜੀ ਤੇ ਐਂਡ ਪੀਸ ਆ ਬਸ ਆਲਾ ਬਾਕੀ ਨਹੀਂ ਤੁਰਿਆ ਜਾਂਦਾ।
ਵੇਖੋ ਜੀ ਸੰਦੀਪ ਸਿੰਘ, ਤੁਰਿਆ ਨਹੀਂ ਜਾਂਦਾ ਇੰਨਾ ਚਿਰ। ਹਾਂ
ਸ਼ੰਭੂਆ ਲੈ ਆ ਗੁੱਲੀ ਬਾਹਰ ਤੱਕ ਲੈ ਜਾ ਕਰਾਂ ਦੀ। ਜੈਡ ਬਲੈਕ ਝੋਟੀ ਆ ਤੇ ਲੇਵਾ ਲੂਵਾ ਵਿਖਾ ਸ਼ੰਭੂ ਕਰਾਂ ਦੀ।
ਵੇ ਥਣ ਕਿੱਥੇ ਕਿੱਥੇ ਲੱਗਾ ਵਾ, ਮੁੱਠੀ ਆ ਥਣ ਵਾ।
ਫਸਾ ਬਾਕੀ ਪਰ ਇਹਨੂੰ ਤਾਂ ਫਿਰ ਬਾਜ ਦੀ ਅੱਖ ਕਹਿੰਦੇ ਆ, ਹਨਾ?
ਇਹੋ ਤੇ ਫੇਰ ਚੱਕਰ ਆ, ਇਹੋ ਤੇ ਚੱਕਰ ਆ।
ਹਾਂ
ਮਤਲਬ ਹੈ ਨਾ, ਮਤਲਬ ਭਾਵੇਂ ਫੁੱਟ ਚਾਰੇ ਪਾਸੇ ਫੁੱਟ ਫੁੱਟ ਮਿਲਣਾ, ਪੀੜ੍ਹੀ ਦੇ ਪਾਵਿਆਂ ਵਾਂਗੂ ਚਾਰੇ ਚਾਰੇ ਥਣ ਲੱਗੇ ਆ।
ਪੀੜੀ ਬਸ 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 ਬਸ, ਹੌਲੀ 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 ਹੌਲੀ, ਕੋਈ ਗੱਲ ਨਹੀਂ, ਕੋਈ ਨਹੀਂ, ਲੈ ਚਲੋ ਕਰਾਂਗੇ।
ਵੇ ਬਸ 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 ਬਸ।
ਨਹੀਂ ਫੌਜ ਸਾਹਿਬ ਜੋ ਮਰਜ਼ੀ ਆ, ਝੋਟੀ ਥੋੜੇ ਨਿੰਦਣ ਵਾਲੀ ਨਹੀਂ ਗੀ।
ਹੈਂ ਆ ਐਵੇਂ ਜਿਹੜਾ ਬੰਦਾ ਲੈ ਜੂ ਇੱਥੇ ਸੰਦੀਪ ਸਿੰਘ, ਚਾਰ ਬੰਦਿਆਂ ਦੀ ਲੋੜ ਨਹੀਂ ਉਹਨੂੰ, ਠੀਕ ਹੈ?
ਤੇ ਹਾਂ ਹਾਂ, ਇੱਕ ਇੱਕ ਹੀ ਬੰਨ ਲੂਗਾ ਮਸਮਾ ਨੇ।
ਇੱਕ ਹੀ ਇੱਕ ਹੀ ਬੰਨ ਲਿਆ ਹਾਂ, ਸ਼ੂ ਤੱਕ ਪਿੱਛੇ ਤੱਕ ਭੈਣ ਚੋ ਨਾ ਥੱਲੇ ਲਾ, ਥਣਾ ਤੇ ਲਾ, ਥਣਾ ਲਾ ਵੀ ਕਿੱਦਾਂ ਥਣ ਬਣੇ, ਠੀਕ ਆ?
ਸ਼ੰਭੂ ਨੇੜੇ ਹੋ ਕੇ ਦਿਖਾ, ਥਾਨ ਵਿਖਾ, ਪੈਪ ਦਿਖਾ ਕਰਾਂ ਜੀ। ਹਾਂ ਬਿਲਕੁਲ ਬਿਲਕੁਲ,
ਤੇ ਬਾਕੀ ਚਮੜੀ ਵੇਖ ਬਰੀਕ ਹੀ ਉਹ ਕੁੜੀ ਆ ਵਾ, ਜਿੱਦਾਂ ਇੰਜ ਕਾਗਜ਼ ਹੁੰਦਾ ਹੈ।
ਆ ਲੈ ਵੀ ਠੀਕ ਆ। ਹਾਂਜੀ
ਬਾਕੀ ਵੀਰ ਸੰਦੀਪ, ਮੈਂ ਪਹਿਲਾਂ ਵੀ ਇਹ ਗੱਲ ਕਹਿ ਦਿੱਤੀ ਆ ਵੀ ਸਾਰੇ ਤੁਸੀਂ ਰੋਜ਼ ਤੁਹਾਡਾ ਕੰਮ ਹੀ ਇਹੋ ਆ, ਪਰ ਇਹੋ ਜਿਹਾ ਕਾਗਜ਼ ਵਰਗਾ ਪਿੰਡਾ ਤੇ ਸਾਰੇ ਸਰੀਰ ਤੇ ਨਾੜਾਂ ਆ ਵੇਖ ਲਾ, ਆਪਾਂ ਗਲਤ ਨਹੀਂ ਕੋਈ ਗੱਲ ਕਹਿ ਰਹੇ, ਪੂਰੇ ਸਰੀਰ ਤੇ ਨਾੜਾਂ ਨੇ।
ਬਿਲਕੁਲ ਬਿਲਕੁਲ ਜੀ। ਹੂੰ ਨਹੀਂ ਹੈਗੀਆਂ, ਮਤਲਬ ਮੋਹਰਾ ਦੀ ਆ ਕਿ ਬਸ ਪਿਓਰ ਮੋਹਰਾ।
ਮੈਂ ਪਿਓਰ ਮੋਹਰਾ ਜਿਹਨੂੰ ਕਹਿੰਦੇ ਉਹ ਆ, ਠੀਕ ਆ? ਥੱਲੇ ਪੂਛ ਲੱਗਣ ਦੀ ਆ, ਕੱਦ ਬੁੱਤ ਤੁਸੀਂ ਆਪ ਹੀ ਵੇਖ ਲਿਓ, ਚੜਾਈ ਵੇਖ ਲਓ ਅੰਦਰ ਜੀ, ਸਿੰਗਲ ਹੱਡੀ, ਮਤਲਬ ਸਾਰੇ ਗੁਣ।
ਬਿਲਕੁਲ ਬਿਲਕੁਲ, ਹਾਂ ਬਿਲਕੁਲ। ਹੂੰ ਹੈ ਸਾਰੇ
ਇੱਕ ਦਿਨ ਇੱਕ ਦਿਨ ਇਹ ਵੀ ਇੱਕ ਬੰਦਾ ਕਹਿ ਰਿਹਾ, ਕਹਿੰਦਾ ਵੀ ਸਿੰਗਲ ਸਭ ਤੋਂ ਵੱਖਣੀ ਆ ਦੁੱਧ ਵਾਲੀ ਮੱਝ ਤੇ ਸਿੰਗਲ ਹੱਡੀ, ਜਿਹੜੀ ਹੱਡੀ ਸਿੰਗਲ ਹੋਣੀ ਚਾਹੀਦੀ।
ਸਾਡੀ ਹਾਂ ਬਸ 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 ਬਿਲਕੁਲ ਗੱਲ ਸਹੀ ਸਹੀ ਹੈ ਜੀ, ਬਿਲਕੁਲ।
ਗੱਲ ਉਹਦੀ ਸਹੀ ਆ ਬੰਦੇ ਦੀ, ਹੈ ਕਿ ਨਹੀਂ? ਸਿੰਗ ਵੇਖ ਲਾ, ਚੰਗਾ ਸਪੈਸ਼ਲ ਸਿੰਗ ਲੱਗਾ ਜੀ, ਸੂ ਤੱਕ ਚੱਡਾ ਹੀ ਉਹ।
ਹਾਂਜੀ ਹਾਂ
ਤੇ ਬਾਕੀ ਭਾਈ ਚੀਜ਼ ਤੇ ਮੈਂ ਵੀ ਪੈਸੇ ਲਾ ਕੇ ਲਿਆਇਆ ਤੇ ਪੈਸੇ ਲਾ ਕੇ ਹੀ ਮਿਲਣੇ ਆ, ਠੀਕ ਨਹੀਂ?
ਉਹਦਾ ਫਿਰ ਹੈਗਾ ਹੀ, ਉਹਦਾ ਫੌਜ ਸਾਹਿਬ ਬਿਲਕੁਲ ਸਹੀ ਨਾ ਦੇਣੀ, ਇਹ ਤਾਂ ਗੱਲ ਸਹੀ ਹੈ ਜੀ।
ਨਾ ਕੋਈ ਆਪਾਂ ਫ੍ਰੀ ਲੈ ਕੇ ਆਏ ਤੇ ਨਾ ਫ੍ਰੀ ਦੇਣੀ ਹੈ ਕਿਸੇ ਨੇ, ਠੀਕ ਨਹੀਂ ਗੱਲ?
ਤੁਹਾਨੂੰ ਤੁਸੀਂ ਜਿਹਨੇ ਝੋਟੀਆਂ ਪਾਈਆਂ ਬਸ ਐਂਡ ਕਰਾ ਦਿੰਦੇ ਆ, ਇਹ ਨਹੀਂ ਗੱਲ ਕਿ
ਆ ਨਹੀਂ ਵੀ ਐਂਡ ਆਫ ਨਾ ਇਹ ਨਹੀਂ ਸੰਦੀਪ ਸਿੰਘ, ਆਪਾਂ ਮੈਨੂੰ ਕੋਈ ਵੀ ਮਾੜੀ ਚੀਜ਼ ਨਹੀਂ ਚੰਗੀ ਲੱਗਦੀ, ਕਸਮ ਨਾਲ।
ਨਹੀਂ ਲੈ। ਬਿਲਕੁਲ ਹਾਂ ਹਾਂ
ਕੁਛ ਨਹੀਂ ਆ ਤੇ ਇੱਕ ਗਲਾਸ ਹੀ ਆ ਜਿਹਦੇ 'ਚ ਆਪਾਂ ਪਾਣੀ ਪੀਣਾ, ਉਹ ਵੀ ਐਂ ਥੜਥੜਾ ਜਿਹਾ ਕਰੀ ਜਾਵੇ ਤੇ ਉਹ ਵੀ ਨਹੀਂ ਮੈਨੂੰ ਚੰਗਾ ਲੱਗਦਾ। ਫਿਰ ਗੱਤੇ ਤੇ ਕਈਆਂ ਥਾਂ ਜਾਈਏ, ਉਹ ਫੜੀ ਦਾ ਤਾਂ ਇਕੱਠਾ ਜਿਹਾ ਹੋ ਜਾਂਦਾ, ਉਹ ਵੀ ਠੀਕ ਨਹੀਂ ਹੈਗਾ।
ਹਾਂ ਹਾਂ ਨਾ ਪੂਰਾ ਨਿੱਗਰ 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 ਚਾਹੀਦਾ ਨਾ।
ਗੱਤੇ ਥੋੜੀ ਜਾਨ ਆ, ਨਿੱਗਰ ਦਾ ਉਹ, ਬਸ ਉਹ ਚੀਜ਼ ਆ, ਹਨਾ?
ਹਾਂ ਸੋਹਣੇ ਬਸ ਬਸ ਹਾਂ ਠੀਕ ਹੈ,
ਸੋਹਣੀ ਲੱਗਦੀ ਹੱਥੀ ਫੜੀ, ਭਾਵੇਂ ਅੱਧਾ ਘੰਟਾ ਲਾ ਕੇ ਫੜੇ ਖੜੇ ਰਹੋ, ਚੀਜ਼ ਤੇ ਹਨਾ ਸੇਮ ਹੀ ਚੀਜ਼। ਮੈਂ ਚੀਜ਼ ਮਾੜੀ ਨਹੀਂ ਮੈਂ ਖਰੀਦਦਾ, ਹਨਾ?
ਬਸ ਜੀ ਬਸ ਬਸ ਬਿਲਕੁਲ ਚੰਗੀ ਚੰਗੀ।
ਚੰਗੀ ਚੀਜ਼ ਖਰੀਦਣੀ।
ਸੁਰਜੀਤ ਸਿੰਘ, ਮਗਰ ਜੇ ਕੱਟਾ ਕੱਟਾ ਮੈਨੂੰ ਨਹੀਂ ਪਤਾ ਕਿਹੜੇ ਸਾਲੇ ਸਿਮਨ ਦਾ ਹੀ ਉਹ ਸਰਕਾਰੀ ਦਾ ਜਾਂ ਕਿਹੜੇ, ਆਪਾਂ ਕਿਉਂ ਝੂਠ ਬੋਲੀਏ ਜਦੋਂ ਸਾਨੂੰ ਪਤਾ ਹੀ ਨਹੀਂ ਆ।
ਹਾਂ ਆ ਬਿਲਕੁਲ ਪਤਾ ਹੀ ਨਹੀਂ। ਚਲੋ ਨਾ ਪਤਾ ਨਹੀਂ।
ਤੇ ਉਹ ਹੋਣਾ ਮੈਨੂੰ ਵਾ ਇਹ ਕੋਈ ਪੇਂਡੂ ਵਿਕਾਸ ਹੀ ਛੱਡਿਆ ਹੋਣਾ ਕੱਟਾ, ਉਹੀ ਹੋਣਾ ਵਾ, ਪੰਚਾਇਤੀ ਬੋਲਦਾ ਹੀ ਹੋਣਾ ਵਾ, ਹਨਾ।
ਹੂੰ, ਪੰਚਾਇਤੀ ਬੋਲਦਾ। ਹਾਂ
ਤੇ ਬਾਕੀ ਮੱਝ ਤੂੰ ਵੇਖ ਲਈ ਆ, ਮੱਝ ਹਰਿਆਣੇ ਦੀ ਆ, ਜੇ ਕੋਈ ਦੋ ਰਾਏ ਨਹੀਂ ਹੈਗੀ ਆ।
ਬਿਲਕੁਲ।
ਤੇ ਦੂਜੀ ਗੱਲ ਵੀ ਅੱਜ ਅੱਠ ਦਿਨ ਹੋਏ ਸੂਈ ਨੂੰ, ਜੇ ਇੰਨਾ ਸੋਲਾਂ ਸਤਾਰਾਂ ਕਿਲੋ ਦੁੱਧ ਹੁਣ ਸਤਾਰਾਂ ਅਠਾਰਾਂ ਕਰ ਗਈ ਆ ਨਾ, ਤੇ ਵੀਹ ਇਹਨੇ ਕਰਨਾ ਹੀ ਕਰਨਾ, ਇਹ ਤਾਂ ਕੋਈ ਦੋ ਰਾਏ ਨਹੀਂ ਹੈਗੀ ਆ।
ਹਾਂ, ਨਹੀਂ ਕਰ ਜਾਣਾ। ਬਿਲਕੁਲ ਜੀ।
ਜਿੱਦਾਂ ਥਣ ਲੱਗਾ, ਕਿੱਥੇ ਕਿੱਥੇ ਥਣ ਲੱਗਾ, ਮੁੱਠੀ ਵਾਲਾ ਥਣ ਵਾ, ਕੋਈ ਲੰਮਾ ਥਣ ਨਹੀਂ, ਕੋਈ ਮਟੈਟਸ ਨਹੀਂ ਹੋਣੀ ਇਹੋ ਜਿਹੇ ਥਣ ਨੂੰ, ਹਨਾ।
ਹਾਂਜੀ ਹਾਂਜੀ ਹਾਂਜੀ।
ਮੇਰੇ ਤੋਂ ਤੋਂ ਸਿਆਣਾ ਹੀ ਆ, ਤੂੰ ਰੋਜ਼ ਇਹ ਕੰਮ ਕਰਦਾ।
ਨਹੀਂ, ਬਿਲਕੁਲ ਸਹੀ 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 ਗੱਲ ਹੈ ਜੀ।
ਤੇ ਆਪਾਂ ਦੇਣੀ ਆ ਵਿੱਚ ਪਹੁੰਚ ਪੂਰੇ ਪੰਜਾਬ 'ਚ, ਪੂਰੇ ਪੰਜਾਬ 'ਚ ਵਿੱਚ ਪਹੁੰਚ ਦੇਣੀ ਆ, ਪਹਿਲੇ ਆ ਕੰਮ ਹੈ, ਠੀਕ ਹੈ।
ਪੂਰੇ ਪੰਜਾਬ ਦੇ ਆ ਪਹਿਲੇ ਵਾਲਾ ਕੰਮ ਹੀ ਜਿਵੇਂ ਪਹਿਲਾਂ।
ਦੂਜੀ ਗੱਲ ਇਹ ਵੀ ਇੱਕ ਤੇ ਪੂਰੀ ਪੂਰੇ ਪੰਜਾਬ 'ਚ ਪਹੁੰਚ ਜਾਣੀ, ਕਿਤੇ ਵੀ ਹੋਵੇ ਬੰਦਾ ਪੰਜਾਬ ਦਾ, ਇਹ ਨਹੀਂ ਵੀ ਹਰਿਆਣੇ ਜਾ ਕੇ, ਉਹ ਭਾਵੇਂ ਮੇਰਾ ਦਸ ਹਜ਼ਾਰ ਲੱਗੇ, ਭਾਵੇਂ ਮੇਰਾ ਪੰਦਰਾਂ ਲੱਗੇ, ਭਾਵੇਂ ਪੰਜ ਲੱਗੇ, ਭਾਵੇਂ ਚਾਰ ਲੱਗੇ, ਉਹ ਕਿਰਾਇਆ ਮੈਂ ਦੇਵਾਂਗਾ।
ਹਾਂ ਨਾ ਹਾਂ ਹਾਂ, ਕਰਾਇਆ ਤੁਸੀਂ।
ਅਗਲਾ ਸਾਲ ਮੈਂ ਗੁਆਂਢੀਆਂ ਵੱਲੋਂ ਖੋਲੀ ਆ ਵੀ ਮੱਝ ਮੈਂ ਗੁਆਂਢੀਆਂ ਵੱਲੋਂ ਖੋਲੀ ਆ, ਹਨਾ।
ਹਾਂ ਬਸ ਬਸ। ਹਾਂ,
ਤੇ ਬਾਕੀ ਇਹ ਵੀ ਪਤਾ ਵਾ ਵੀ ਐਡੀ ਮੱਝ ਜਿਹੜੀ ਆ, ਇਹ ਕੋਈ ਛੋਟੀ ਮੋਟੀ ਹਾਥੀ ਫਾਥੀ ਤੇ ਨਹੀਂ ਕਿ ਜਾਣੀ, ਇਹ ਜਾਣੀ ਆ ਬਲਾਰੋ ਗੱਡੀ ਤੇ ਮਹਿੰਦਰਾ 'ਤੇ, ਠੀਕ ਹੈ।
ਬਲੈ ਮਹਿੰਦਰਾ।
ਤੇ ਮਹਿੰਦਰਾ ਆਇਆ ਕਿਰਾਇਆ ਉਹਦਾ ਥੋੜਾ ਤੈਨੂੰ ਪਤਾ ਥੋੜਾ ਜ਼ਿਆਦਾ ਹੀ ਹੁੰਦਾ ਵਾ, ਹਨਾ।
ਬਿਲਕੁਲ ਬਿਲਕੁਲ। ਜ਼ਿਆਦਾ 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 ਹੁੰਦਾ
ਤੇ ਛੋਟੀ ਛੋਟੀ ਗੱਡੀ ਤੋਂ ਕੋਈ ਬੇਲ ਹੀ ਬੜੀ ਆ, ਵੇ ਸੱਚ ਬੋਲਿਆ ਲਾਈਟ ਆ ਗਈ ਕਿ ਨਹੀਂ, ਹੈਨਾ।
ਬੇਰੀ ਬੜੀ ਹੈ। ਦੇਖਿਆ ਕੁਕੀ ਮੇਰੇ ਬਾਈ ਸੱਚ ਬੋਲੇ ਲੈਟ ਆ ਗਈ ਕਿ ਨਹੀਂ?
ਆਹ ਆਹ ਨਹੀਂ ਨਹੀਂ ਫਿਰ ਗੱਲ ਇਦਾਂ ਹੀ ਆ ਵੀ ਸੱਚ ਬੋਲਣਾ ਵੀ ਚਾਹੀਦਾ, ਹਨਾ।
ਹਾਂ ਬਿਲਕੁਲ।
ਤੇ ਇਸ ਕਰਕੇ ਆ ਇਹ ਬਲਾਰੋ ਗੱਡੀ ਤੇ ਜਾਣੀ ਆ, ਤੇ ਛੋਟੀ ਮੋਟੀ ਕੋਈ ਮੱਝ ਤੇ ਛੋਟੀ ਹੋਵੇ ਤੇ ਫੇਰ ਤਾਂ ਬੰਦਾ ਕਹਿ ਦੇ, ਹੈਨਾ।
ਸਮਝ ਲੇਵਾ ਫਿਰ ਦਿਖਾ ਦੇ ਥੱਲੇ ਕੇ ਬਹਿ ਕੇ ਚੰਗੀ ਤਰ੍ਹਾਂ। ਹਾਂ ਬਿਲਕੁਲ ਬਿਲਕੁਲ ਜੀ।
ਤੇ ਬਾਕੀ ਉੱਦਾਂ ਵੀ ਚਲੋ ਠੰਡੀ ਆ, ਕੋਈ ਮਤਲਬ ਐ ਨਹੀਂ ਆ, ਹੈਂ।
ਹਾਂਜੀ ਹਾਂ
ਚਵਾਈ ਚੂਈ ਬੜੀ ਬੰਬ ਲੱਗੀ ਆ, ਤਾਂ ਨਹੀਂ ਇਹ ਗੱਲ।
ਹਾਂਜੀ
ਇਹਦਾ ਸੰਜੀਤ ਸਿੰਘ ਰੇਟ ਤੇ ਦਿਲ ਕਰਦਾ ਵੀ ਤਿੰਨ ਲੱਖ ਕਰਦਾ, ਪਰ ਨਹੀਂ, ਤਿੰਨ ਨਹੀਂ ਕਰਨਾ, ਰਗਾਂ ਨਹੀਂ ਘੁੱਟਣੀਆਂ ਕਿਸੇ ਦੀਆਂ।
ਹਾਂ। ਨਹੀਂ ਕਰਨੇ। ਨਾ ਨਾ ਬਿਲਕੁਲ ਨਹੀਂ।
ਇਹਦਾ ਰੇਟ ਹੀ ਉਹ ਢਾਈ ਲੱਖ ਤੇ ਮਾਨ ਜਿੰਨਾ ਕਰਾਉਣਾ ਕਰਾ ਲਾ, ਆਹ ਜਿੰਨਾ ਤੂੰ ਜਿੰਨਾ ਕਹੇ।
ਢਾਈ ਲੱਖ ਤੋਂ ਛੱਡ ਦਿਓ, ਜਿਹਨਾਂ ਜਿਹਨੇ ਜਿਹਨੇ ਛੱਡਨੇ।
ਮੈਂ ਛੱਡਣਾ, ਤੁਸੀਂ ਤਿੰਨ ਬੰਦੇ, ਮੈਂ ਬੰਦਿਆਂ ਹਿਸਾਬ ਨਾਲ ਛੱਡਣਾ ਅੱਜ।
ਅੱਛਾ, ਦਸ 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 ਤੀਹ ਹਜ਼ਾਰ ਤੇ ਫਿਰ ਤੁਸੀਂ ਆਪਾਂ ਪੰਜ ਹੀ ਆ, ਫਿਰ ਪੰਜ ਹੀ ਆ।
ਹਾਂ ਦਸ, ਹਾਂ ਤੀਹ ਹਜ਼ਾਰ ਰੁਪਈਆ ਆਊਟ ਤੇ ਦੋ ਲੱਖ, ਦੋ ਲੱਖ ਵੀਹ, ਦੋ ਲੱਖ ਵੀਹ।
ਨਹੀਂ ਫਿਰ ਪੰਜ ਹੀ ਆ।
ਅਸੀਂ ਤਾਂ ਪੱਠੇ ਪਾਉਣ ਵਾਲੇ ਆ ਨਾ, ਅਸੀਂ ਤਾਂ ਅਸੀਂ ਤਾਂ ਅਸੀਂ ਪੱਠੇ ਪਾਉਣ ਵਾਲੇ ਆ।
ਨਹੀਂ ਨਹੀਂ।
ਤੇ ਪੰਜ ਆਪੇ ਹੋ ਗਿਆ, ਜਿਹੜੀ ਗੱਡੀ ਦਾ ਕਿਰਾਇਆ ਦੇਣਾ ਵਾ ਉਹ ਵਿੱਚੇ ਹੀ ਆ, ਆਲ ਪੰਜਾਬ ਫ੍ਰੀ।
ਹਾਂ ਹਾਂ, ਵਿੱਚ ਹੀ ਆ। ਹਾਂ
ਦੋ ਲੱਖ ਤੇ ਵੀਹ ਹਜ਼ਾਰ ਰੁਪਈਆ ਲੈਣਾ ਵਾ, ਕਲੀਅਰ ਆ?
ਚਲੋ ਬਿਲਕੁਲ।
ਉਹਦਾ ਲੱਗ ਜੇ ਦਸ, ਉਹਦਾ ਲੱਗ ਜੇ ਪੰਦਰਾਂ, ਆਪਾਂ ਉਹ ਗੱਲ ਆ।
ਲੈ ਵੀ ਜੰਬੂਆ ਦੋ ਲੱਖ ਵੀਹ ਹਜ਼ਾਰ ਕਿਤੇ ਫੋਟੋ ਫੜਾ ਟਿਕਾ ਕੇ ਖਿੱਚ ਕਰਾਂ ਦੇ ਵੇਖ। ਠੀਕ ਹੈ, ਇਹ ਫੋਟੋ ਇੱਧਰ ਆਓ ਮਾੜਾ। ਹਾਂ ਹੁਣ ਖਿੱਚੋ।
ਹੂੰ
ਠੀਕ ਆ, ਬਣ ਗੱਲ ਫੌਜੀ ਫੌਜੀ ਫੌਜੀ। ਚਲੋ ਹਾਂਜੀ।
ਅੱਛਾ, ਆ ਆ ਜਾ ਅੱਗੇ। ਇਹ ਆ ਸੰਦੀਪ ਦੂਜਾ ਸੂਆ ਝੋਟੀ।
ਇਹ ਵੀ ਸੂਈ?
ਨਹੀਂ, ਇਹ ਗੱਬਣ ਵਾ, ਤੋਕੜ ਗੱਬਣ।
ਤੋਕੜ ਕੇ ਬਣਾ।
ਹਾਂ, ਬੂਥੀ ਵੇਖ ਕਿੰਨੀ ਸਿੰਗੀ ਵੇਖ, ਸਪੈਸ਼ਲ ਲੱਗੀ ਝੋਟੀ ਦੀ।
ਹੂੰ ਹੂੰ ਬਿਲਕੁਲ।
ਕੱਦ ਬੁੱਤ ਆਪ ਹੀ ਵੇਖ ਲਾ, ਤੋਰਾ ਤੈਨੂੰ ਪਤਾ ਲੱਗ ਜਾਣਾ।
ਤੋਰ ਵੀ ਗੁੱਲੀ ਗੁੱਲੀ ਫੌਜੀ ਸਾਹਿਬ ਬੜਾ ਖੁਸ਼ ਆ।
ਫੋਲ ਗੁੱਲੀ। ਮੈਂ ਕਿਹਾ ਗੁੱਲੀ ਤੈਨੂੰ ਪਤਾ ਯਾਰ, ਇਹ ਪਤਾ ਪਤਾ ਨੀ ਪੂਰੇ ਮੁਲਕ ਪੂਰੇ ਮੁਲਕ ਨੇ ਵੀਡੀਓ ਵੇਖਣੀ ਆ ਹੈ, ਤੇ ਪੁਰਾਣਾ ਆਪਣਾ ਸੱਜਣ ਮਿੱਤਰ ਆ।
ਪੁਰਾਣਾ ਯਾਰ ਆਪਣਾ ਕਿ ਨਹੀਂ? ਹਾਂ, ਲੈ ਵੀ ਜਮੋ ਦਿਖਾ ਦੇ ਕਰਾਂ ਦੀ। ਫੌਜੀ ਸਾਹਿਬ, ਦੁੱਧ ਫਿਰ ਚੁਆਈ ਕਿੰਨੀ ਕੀਤੀ ਆ
ਇਹਦੇ ਮੈਂ ਵੀਹ ਕਿਲੋ ਦੁੱਧ ਚੋਂਦਾ ਨਾ, ਵੀਹ ਕਿਲੋ ਇਹਦੇ ਥੱਲਿਓਂ ਵੀਹ ਕਿਲੋ ਦੁੱਧ ਚੋ ਕੇ ਤੇ ਮੈਂ ਲਈ ਤੇ ਚੋਂਦਾ ਵੀ ਰਿਹਾ ਵਾਂ।
ਇਹਦੇ ਥੱਲੋਂ? ਅੱਛਾ,
ਵੇਖ ਲਾ, ਲਫ- ਜਿੱਦਾਂ ਲਫਾਫਾ ਹੁੰਦਾ ਇਦਾਂ ਲਫਾਫਾ, ਲਫਾਫੇ ਵਾਂਗੂ ਹਵਾਨਾ ਨੁੱਚੜ ਜਾਂਦਾ ਵਾ।
ਹਾਂ, ਇਹਦੇ ਗੱਲ ਸਹੀ ਹੈ।
ਸਭ ਤੋਂ ਇੱਕ ਇੱਕ ਤਗੜਾ ਗੁਣ ਵਾ ਝੋਟੀ 'ਚ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਠੀਕ ਆ, ਬਾਕੀ ਬੇਲ ਵੇਖ ਲਾ, ਕੱਦ ਵੇਖ ਲਾ।
ਹਾਂ,
ਠੀਕ ਆ।
ਇਹ ਕਿੰਨੇ ਟਾਈਮ ਲਊਗੀ ਜੀ ਹੁਣ?
ਇਹ ਗੱਬਣ ਆ, ਬਸ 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 ਬਸ, ਡਰਦੀ ਡਰਦੀ ਡਰਦੀ, ਕੋਈ ਨਹੀਂ ਕੋਈ ਨਹੀਂ, ਹਾਂ ਕੋਈ ਨੀ, ਕੋਈ ਕੋਈ ਨੀ, ਕੋਈ ਕੋਈ ਡਰਦੀ ਡਰਦੀ ਡਰਦੀ, ਕੋਈ ਗੱਲ ਨੀ, ਕੋਈ ਗੱਲ ਨੀ।
ਹੌਲੀ ਹੌਲੀ ਹੌਲੀ, ਕੋਈ ਗੱਲ ਨਹੀਂ, ਧਿਆਨ। ਠੀਕ ਆ। ਹਾਂਜੀ ਹਾਂਜੀ।
ਇਹ ਗੱਬਣ ਆ ਚੌਂ ਮਹੀਨਿਆਂ ਦੀ, ਚਾਰ ਮਹੀਨੇ ਦੀ ਗੱਬਣ ਆ ਸੰਦੀਪ ਸਿੰਘ, ਤੇ ਦੁੱਧ ਦੇ ਥੱਲੇ ਕੋਈ ਸੱਤ ਕਿਲੋ ਅੱਠੀ ਪੈਰੀ, ਲਫਾਫੇ ਵਾਂਗੂ ਜਿੱਦਾਂ ਜਿੱਦਾਂ ਲਫਾਫਾ ਨੁੱਚੜਦਾ ਇਦਾਂ ਨਿਚੋੜ ਕੇ ਰੱਖ ਦਿੰਦੀ ਹੈ।
ਚਾਰਾਂ ਮਹੀਨੇ ਦੀ। ਅੱਛਾ, ਸੱਤ ਕਿਲੋ ਅੱਠੀ ਪੈਰੀ। ਹੂੰ, ਬਿਲਕੁਲ।
ਚਮੜੀ ਬਰੀਕ ਹੀ, ਪੂਰੇ ਸਰੀਰ ਤੇ ਨਾੜਾਂ ਹੀ ਇਹਦੇ ਵੀ।
ਹੂੰ
ਚੱਡਾ ਲਾ ਕੇ ਇਹਦੇ ਕੋਈ ਵੀ ਤੁਰਿਆ ਨਹੀਂ ਜਾਂਦਾ। ਠੀਕ ਹੈ।
ਹਾਂਜੀ।
ਸਿੰਗੀ ਵੇਖ ਕਿੱਦਾਂ ਲੱਗੀ ਸਪੈਸ਼ਲ, ਬੂਥੀ ਵੇਖ ਕਿੰਨੀ ਲੰਮੀ, ਐਂਡ ਪੀਸ ਹੀ ਆ ਇਹ।
ਬਸ ਇਹ ਵੀ ਐਂਡ ਪੀਸ ਹੀ ਆ ਜੀ, ਐਂਡ ਪੀਸ ਆ।
ਜਿਹਨੇ ਕਿਸੇ ਨੇ ਖੜਨੀ ਆ ਨਾ, ਜਿਹੜਾ ਮਰਜ਼ੀ ਲੈ ਜੇ।
ਹਾਂ
ਇਹ ਝੋਟੀ ਮੇਰੇ ਨਾਲ ਗੱਲ ਟਾਈਆ ਰਵੇ, ਜਦੋਂ ਤਿਆਰ ਹੁੰਦੀ ਸਵਾ ਦੋ ਲੱਖ ਦੀ ਮੈਂ ਲਵਾਂਗਾ, ਮੈਂ ਲਵਾਂਗਾ, ਕਿਉਂਕਿ ਮੈਂ ਪਹਿਲਾਂ ਵੀ ਸਵਾ ਦੋ ਲੱਖ ਦੀ ਲਈ ਆ ਇਹੋ ਝੋਟੀ, ਪਹਿਲਾਂ ਵੀਹ ਲਈ ਆ, ਪਰ ਵੀਹ ਕਿਲੋ ਦੁੱਧ ਚੋ ਕੇ ਤੇ ਐਦਾਂ ਰਾਜੀ ਰੱਖੇ ਝੋਟੀ, ਮੇਰਾ ਰਾਜੀ ਪੂਰੀ ਫੁੱਲ ਵਾ।
ਹਾਂ, ਤੁਸੀਂ ਲੈ ਕੇ ਆਓਗੇ, ਬਸ ਠੀਕ ਹੈ ਫਿਰ। ਹਾਂ, ਅੱਛਾ, ਪਹਿਲਾਂ ਵੀ। ਹਾਂ ਹਾਂ,
ਐਦਾਂ ਝੋਟੀ ਰਾਜੀ ਰੱਖੇ ਤੇ ਮੈਂ ਲੈਵਾਂਗਾ ਸਵਾ ਦੋ ਲੱਖ ਨੂੰ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਹੋਰ ਦੱਸ, ਕਿਉਂਕਿ ਚੰਗੀ ਚੀਜ਼ ਦਾ ਮੈਂ ਗਾਹਕ ਵਾਂ, ਇਹ 'ਚ ਕੋਈ ਸ਼ੱਕ ਨਹੀਂ ਹੈਗਾ।
ਹਾਂਜੀ, ਬਿਲਕੁਲ। ਹਾਂ, ਇਹ ਇਹ ਤਾਂ ਹੈਗਾ ਜੀ।
ਮਾੜੀ ਚੀਜ਼ ਨੂੰ ਮੈਂ ਨਹੀਂ, ਮੈਨੂੰ ਨਾ ਚੰਗੀ ਲੱਗਦੀ ਤੇ ਨਾ ਮੈਂ ਕਿਸੇ ਨੂੰ ਕਹਿੰਦਾ।
ਹਾਂਜੀ, ਮੁੱਲ ਇਹਦਾ?
ਠੀਕ ਹੈ। ਮੁੱਲ ਦਾ ਸੰਦੀਪ ਸਿੰਘ ਦਿਲ ਕਰਦਾ ਵੀ ਇੱਕ ਲੱਖ ਵੀਹ ਕਰਾਂ,
ਹਾਂ, ਪਰ ਨਹੀਂ
ਪਰ ਨਹੀਂ।
ਨਹੀਂ ਕਰਨਾ।
ਠੀਕ ਹੈ। ਉਤਲਾ ਵੀਹ ਡਾ ਦੇ, ਲੱਖ ਰਹਿ ਗਿਆ, ਲੱਖ ਚੋਂ ਹੋਰ ਦਸ ਡਾ ਦੇ, ਨੱਬੇ ਹਜ਼ਾਰ ਟੋਟਲ
ਲੱਖ। ਹਾਂ, ਨੱਬੇ ਸਿਰਫ ਹੀ ਬਸ।
ਬਸ,
ਚੱਲਣਾ ਤਾਂ ਫਿਰ ਨੱਬੇ ਹਜ਼ਾਰ ਦੀ।
ਕੋਈ ਗੱਲ ਨਹੀਂ। ਮੈਂ ਕਹਿੰਦਾ ਜੇ ਪਹਿਲੇ ਪਹਿਲੇ ਮਤਲਬ ਫੋਨ ਤੇ ਨਾ ਗਈ ਤੇ ਗੱਲ ਕਰੀ, ਠੀਕ ਨਹੀਂ।
ਪਹਿਲੇ ਪਹਿਲੇ ਫੋਨ ਤੇ ਹੀ ਜਾਣੀ ਹੈ ਜੀ, ਪਹਿਲੇ ਫੋਨ ਤੇ ਹੀ ਜਾਣੀ ਹੈ।
ਚਾਰ ਮਹੀਨੇ ਗੱਭਣਾ, ਇਹੋ ਝੋਟੀ ਸਵਾ ਦੋ ਲੱਖ ਦੀ ਮੈਂ ਲਵਾਂਗਾ ਮੈਂ।
ਲੋ ਜੀ, ਸਵਾ ਦੋ ਲੱਖ ਦੀ ਬਾਈ ਵਾਲੇ ਲੈ ਕੇ ਆਣਗੇ ਜਦੋਂ ਤਿਆਰ ਹੋ ਗਈ ਪੂਰੀ।
ਹੋਰ ਦੱਸ, ਮੈਂ ਫੇਰ ਲਵਾਂਗਾ ਜਦੋਂ ਤਿਆਰ ਹੋ ਗਈ। ਹਾਂ ਠੀਕ ਹੈ ਜੀ, ਠੀਕ ਹੈ।
ਠੀਕ ਹੈ ਜੀ, ਚਲੋ ਲਓ ਜੀ, ਤੇ ਵੇਖ ਲਓ ਜੀ, ਇਹ ਹੈ ਫੌਜੀ ਸਾਹਿਬ ਕੈਪਟਨ ਮਨਜੀਤ ਸਿੰਘ ਵਿੱਠਵਾਂ ਵਾਲੇ, ਬੜੇ ਪੁਰਾਣੇ ਗਾਹਕ ਆਪਣੇ, ਤੇ ਨਾਲੇ ਖੁਸ਼ ਦਿਲ ਬੰਦੇ ਆ, ਤੇ ਨਾਲੇ ਆਪਣਾ ਕੀੜੀ ਮਿਲ ਵੀ ਲੱਗੇ ਹਨਾ ਜੀ, ਕੀੜੀ ਮਿਲ ਅਫਸਰਾਂ ਤੇ।
ਹਾਂ, ਉਸੇ ਅਫਸਰ ਆਵਾਂਗੇ ਚੱਡਾ ਸ਼ੂਗਰ ਮਿਲ ਚ।
ਹਾਂ, ਚੱਡਾ ਸ਼ੂਗਰ ਮਿਲ ਹਨਾ ਜੀ।
ਹਾਂਜੀ ਹਾਂਜੀ।
ਤੇ ਬਾਈ ਜੀ ਨੇ ਬਹੁਤ ਰੌਣਕੀ ਬੰਦੇ ਆ। ਰਾਤ ਨੂੰ ਕਿਤੇ ਵਿਹਲੇ ਵੁਹਲੇ ਕੋਈ ਹਨਾ ਜੀ ਗੁੱਸੇ ਕਰਦੇ ਹੋਇਆ ਹੋਵੇ ਘਰੋਂ, ਤੇ ਫੌਜੀ ਸਾਹਿਬ ਨੂੰ ਲਾਓ ਫੋਨ ਤੇ ਨਾਲੇ।
ਨਾ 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 ਨਾ, ਬਸ ਦਸ ਮਿੰਟਾਂ 'ਚ ਬੰਦਾ ਖੁਸ਼ ਹੀ ਯਾਰ, ਇਹ ਕਿਹੜੀ ਗੱਲ ਆ, ਗੱਲ ਹੀ ਇਦਾਂ ਦੀ ਹੈ ਨਾ ਬਾਬਾ ਪਰਮਾਤਮਾ।
ਹਾਂ ਹਾਂ, ਬਿਲਕੁਲ ਜੀ। ਫੌਜੀ ਸਾਹਿਬ, ਤਿੰਨਾਂ ਸਾਲਾਂ ਬਾਅਦ ਆਇਆ ਤੁਹਾਡੇ ਕੋਲ ਨਾ?
ਆਹ ਦੋ ਢਾਈ ਸਾਲ ਬਾਅਦ ਆਏ ਤੁਸੀਂ। ਹੂੰ, ਹਾਂ ਇਦਾਂ
ਹਾਂ, ਇੰਨੇ ਟਾਈਮ ਹੋ ਗਿਆ ਨਾ, ਜਦੋਂ ਦੋ ਤਿੰਨ ਮਹੀਨੇ ਤੁਸੀਂ ਬਾਹਰ ਹੀ ਲਾਇਆ ਆ,
ਉਹ ਤਿੰਨ ਮਹੀਨੇ ਮੈਂ ਬਾਹਰ ਲਾਇਆ, ਦੋ ਤਿੰਨ ਮਹੀਨੇ ਆ ਕੇ ਥੋੜੀ ਗਰਮੀ ਗੁਰਮੀ ਬੜੀ।
ਤੇ ਉਧਰ ਮਾਹੌਲ ਕਿਵੇਂ ਸੀ ਫਿਰ?
ਉੱਥੇ ਦਾ ਮਾਹੌਲ ਸੰਦੀਪ ਜੀ ਕੁੱਲ ਮਿਲਾ ਕੇ ਨਾ, ਤੇ ਸਾਡੇ ਜਿਹੜੇ ਲੋਕ ਗਏ ਆ ਨਾ, ਉਹਨਾਂ ਵਿੱਚ ਕਈਆਂ ਚੀਜ਼ਾਂ ਨੇ ਗਦਰ ਕਰ ਛੱਡਿਆ, ਜੋ ਸੱਚਾਈ ਆ, ਹੈ ਕਿ ਨਹੀਂ?
ਹੂੰ ਅੱਛਾ, ਹਾਂ ਸੱਚਾਈ ਆ।
ਤੇ ਚਲੋ ਜਿਹੜਾ ਕੋਈ ਜਾਂਦਾ ਬੰਦਾ ਆਪਣਾ ਟਾਈਮ ਤੇ ਕੱਢਦਾ ਕੋਈ ਦੋ ਤਿੰਨ ਮਹੀਨੇ, ਪਰ ਮੇਰਾ ਕੋਈ ਐਡਾ ਕੋਈ ਦਿਲ ਨਹੀਂ ਉੱਥੇ ਲੱਗਾ।
ਉਹ ਪਰ ਤੁਹਾਨੂੰ ਇੱਥੇ ਚੱਡੇ ਦੀ ਤੇ ਮਈਆਂ ਦੇ
ਮੈਂ ਤਾਂ ਇੱਥੇ ਆਪਾਂ ਇੱਥੇ ਮਤਲਬ ਕਿ ਉੱਧਰ ਨੂੰ ਭੱਜ ਜਾ, ਸਕੂਟੀ ਲਾ ਕੇ ਇੱਧਰ ਨੂੰ ਭੱਜ ਜਾ, ਗੱਡੀ ਲੈ ਜਾ ਉੱਧਰ ਲੈ ਜਾ, ਫਿਰਨ ਤੁਰਨ ਫ੍ਰੀ ਸਟਾਈਲ ਬੰਦਾ।
ਨਾ ਨਾ। ਉਹ ਸਾਹਿਬ ਇੱਕ ਗੱਲ ਦੱਸੀ ਆ, ਜਿਹਨੇ ਮਈਆਂ ਚੱਡੇ ਵੇਖਣਾ ਉਹ ਜਿੱਥੇ ਮਰਜ਼ੀ ਉਹ ਇੱਥੇ ਆਣਾ।
ਹਾਂ, ਇੱਥੇ ਜਾਣਾ ਉਹਨੇ, ਇਹ ਸਹੀ ਗੱਲ ਆ।
ਹੁਣ ਤੁਹਾਡੇ ਨਾਲ ਏਡੇ ਏਡੇ ਮਈਆਂ ਚੱਡੇ ਵੇਖੇ ਆ, ਹੁਣ ਤੁਸੀਂ ਖੜਦੇ ਉੱਥੇ?
ਆਹੋ। ਨਹੀਂ ਨਹੀਂ ਯਾਰ, ਦਿਲ ਹੀ ਨਹੀਂ ਕੀਤਾ।
ਇਹ ਬਈ ਨਾ ਨਾ ਨਾ।
ਬਥੇਰਾ ਮੁੰਡੇ ਜ਼ੋਰ ਲਾਇਆ ਵੀ ਅ, ਅ, ਹਾਂ ਹੂੰ, ਰੱਖ ਆਪਣਾ ਹੀ ਠੀਕ ਵਾ।
ਚਲੋ ਨਹੀਂ ਨਹੀਂ, ਚਲੋ ਠੀਕ ਆ, ਆਪਾਂ ਇੱਥੇ ਠੀਕ ਆ ਬਸ, ਹਨਾ?
ਬਹੁਤ ਬਾਬੇ ਦੀ ਕਿਰਪਾ ਪੈਸੋਂ ਦੇ ਲਾਈ ਆ ਰੋਟੀ ਪਾਣੀ।
ਵਧੀਆ, ਨਾਲੇ ਲੋਕਾਂ ਦੇ ਰੂਬਰੂ ਹੁੰਦੇ ਆ ਹਨਾ।
ਹਾਂ, ਰੂ ਰੂ ਆ, ਸਹੀ ਗਾ, ਦਿਲਾਂ ਦੀ ਧੜਕਣ ਆ ਗਈ ਨੀ।
ਹਾਂ, ਦਿਲਾਂ ਦੇ ਦਿਲਾਂ ਦੇ ਧੜਕਣ।
ਹਾਂ, ਤੇ ਚਲੋ ਬਾਕੀ ਬਾ- ਅਹ ਦੱਸਦੀ ਆਪਣਾ ਦੁਬਾਰੇ।
ਚਲੋ ਹਾਂ ਹਾਂ, ਦੱਸੋ ਦੱਸੋ ਜੀ।
ਅੱਛਾ ਅੱਛਾ ਵੀਰ ਜੀ, ਇਹ ਪਿੰਡ ਆਪਣਾ ਵੇਠਵਾਂ, ਨਜ਼ਦੀਕ ਹਰਚੋਵਾਲ, ਨਜ਼ਦੀਕ ਸ਼੍ਰੀ ਹਰਗੋਬਿੰਦਪੁਰ, ਡਿਸਟ੍ਰਿਕਟ ਗੁਰਦਾਸਪੁਰ, ਤਹਿਸੀਲ ਬਟਾਲਾ। ਮੋਬਾਈਲ ਨੰਬਰ ਹੈ ਅਠੱਤਰ ਇੱਕ ਚਾਲੀ ਬਾਨਵੇਂ ਇੱਕ ਜ਼ੀਰੋ ਚਾਰ, ਇਹ WhatsApp number ਆ। ਦੁਬਾਰੇ ਫੇਰ ਰਿਪੀਟ ਕਰਦਾ, ਅਠੱਤਰ ਇੱਕ ਚਾਲੀ ਬਾਨਵੇਂ ਇੱਕ ਜ਼ੀਰੋ ਚਾਰ, ਇਹ WhatsApp number ਆ।
WhatsApp
normal number ਆ ਉਨਾਸੀ ਉਨਾਸੀ ਜ਼ੀਰੋ ਸਤਾਸੀ ਤੇ ਸਤਾਸੀ ਸੱਤ ਇਕੱਤੀ, ਇਹ ਨਾਰਮਲ ਨੰਬਰ ਆ, ਠੀਕ ਹੈ। ਐ ਠੱਕ ਠੱਕ ਇਹ ਬਸ ਕੱਲੀ ਕਾਲ ਵਾਲੇ ਤੇ ਕਾਲ ਵਾਲੇ ਤੇ WhatsApp ਤੇ ਚੌਵੀ ਘੰਟੇ ਨੈਟ ਚੱਲਦਾ, ਚੌਵੀ ਘੰਟੇ ਸਰਕਲ ਚੱਲਦਾ।
ਇਹ ਇਹ ਕੱਲੀ ਕਾਲ ਵਾਲੇ ਆ ਨਾ ਜੀ? ਹਾਂ ਹਾਂ
ਇਹ ਨਹੀਂ ਵੀ ਘੰਟਾ ਬੰਦ ਹੋ ਗਿਆ, ਨਾ ਨਾ ਨਾ। ਮੈਂ ਜਿੰਨਾ ਚਿਰ ਮੈਂ ਸੁੱਤਾ ਉਹਨਾਂ ਚਿਰ ਫੋਨ ਚਾਰਜ, ਜਦੋਂ ਮੈਂ ਉੱਠ ਉੱਠ ਪਿਆ ਤਾਂ ਫੋਨ ਜੇਬ 'ਚ।
ਆ ਹੁਣ ਜੇ ਬਿਲਕੁਲ ਬਿਲਕੁਲ।
ਹਰ ਬੰਦੇ ਨੂੰ ਫੋਨ ਅਟੈਂਡ ਕਰੀਦਾ, ਠੀਕ ਹੈ ਜੀ। ਤੇ ਬਾਕੀ ਬੜੀ ਖੁਸ਼ੀ ਹੋਈ ਹੈ ਜਿਹੜਾ ਤੁਸੀਂ ਇੰਨਾ ਆਪਣਾ ਟਾਈਮ ਕੱਢ ਕੇ ਤੇ ਸਾਡੇ ਨੂੰ ਮਿਲਣ ਵਾਸਤੇ ਆਏ ਜੀ।
ਹਾਂ
ਤੇ ਚਲੋ ਡੰਗਰ ਆਪਣੇ ਥਾਂ ਨਾਲ ਵੇਖਣਾ ਹੀ ਵੇਖਣਾ।
ਆ ਚਲੋ ਬਾਕੀ ਇੰਨਾ ਮੈਂ ਚਲੋ ਗੱਲਾਂ ਬਾਤਾਂ ਤੁਹਾਡੇ ਨਾਲ ਕਰ ਲਈਆਂ ਤੇ ਬੜਾ ਸੋਹਣਾ ਲੱਗਾ। ਤੇ ਫੌਜ ਸਾਹਿਬ ਫੋਨ ਵੀ ਬੜੇ ਆਏ ਸੀ ਟਾਂਡੇ ਸਾਈਡ ਹੁਸ਼ਿਆਰਪੁਰ, ਬਾਈ ਜੀ ਉਹ ਜਾਂਦੇ ਨਹੀਂ।
ਬਸ ਬਸ। ਫੋਨ ਅਹ,
ਮੈਂ ਕਿਹਾ ਫੌਜ ਸਾਹਿਬ ਤੁਹਾਨੂੰ ਪਤਾ ਜੀ ਹੁਣ ਉਹਨਾਂ ਦਾ ਕੋਈ ਏਡਾ ਕੰਮ ਨਹੀਂ, ਉਹਦਾ ਇੱਕ ਸ਼ੌਂਕ ਤੌਰ ਤੇ ਕਰਦੇ ਆ।
ਠੀਕ ਹੈ।
ਤੇ ਬਸ ਹੋਰ ਸੁਣਾਓ।
ਐਦਾਂ ਫਿਰ ਉਹ- ਉਹ ਫੋਨ ਤੇ ਚਲੋ ਸਾਨੂੰ ਬਥੇਰੇ ਆਉਂਦੇ ਆ ਬਾਹਰੋਂ ਅੰਦਰੋਂ, ਪਰ ਆਖੀ ਦਾ ਵੀ ਚਲੋ ਯਾਰ ਕੋਈ ਗੱਲ ਨਹੀਂ, ਆਵਾਂਗੇ ਤੇ ਫਿਰ ਪਾਵਾਂਗੇ ਤੇ ਫਿਰ ਤੁਹਾਨੂੰ ਕਿਰਪਾ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ, ਬਿਲਕੁਲ ਚਲੋ ਹਾਂ, ਗੱਲਾਂ ਗੱਲਾਂ ਸੁਣੀਆਂ ਹਾਂਜੀ।
ਹਾਂ, ਕਈ ਬੰਦਿਆਂ ਦੇ ਅਸੀਂ ਕੋਈ ਮੱਝ ਨਹੀਂ ਲੈਣੀ, ਕੋਈ ਗਾਂ ਲੈਣੀ, ਸਿਰਫ ਗੱਲਾਂ ਬਾਤਾਂ ਸੁਣਨੀਆਂ। ਠੀਕ ਹੈ ਜੀ, ਬਹੁਤ ਬਹੁਤ ਸਤਿ ਸ਼੍ਰੀ ਅਕਾਲ।
ਚਲੋ ਠੀਕ ਹੈ ਜੀ ਫਿਰ, ਸਤਿ ਸ਼੍ਰੀ ਅਕਾਲ।